ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਸ ਅੱਡਾ ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਤੁਸੀਂ ਵੇਖ ਰਹੇ ਹੋ, ਬਹੁਤ ਵੱਡੇ ਪੱਧਰ ਤੇ ਕਿਸਾਨ ਅੱਜ ਬੱਸ ਅੱਡੇ ਦੇ ਵਿੱਚ ਪੀਆਰਟੀਸੀ ਦੇ ਕਾਮੇ, ਰੋਡਵੇਜ਼, ਪਨਬੱਸ ਤੇ ਪ੍ਰਾਈਵੇਟ ਜਿਹੜੇ ਬੱਸਾਂ ਦੇ ਡਰਾਈਵਰ ਤੇ ਕੰਡਕਟਰ ਕਰਮਚਾਰੀ ਆ, ਸਾਰੇ ਸਾਡਾ ਸਹਿਯੋਗ ਕਰ ਰਹੇ ਆ। ਜਿਹੜਾ ਕੱਲ੍ਹ ਲੋਹੜੀ ਵਾਲੇ ਦਿਨ ਜਿੰਨੇ ਵੀ ਪੰਜਾਬ ਦੇ ਅੰਦਰ ਸ਼ਹਿਰ ਹੋਣ, ਕਸਬੇ ਹੋਣ, ਪਿੰਡ ਹੋਣ, ਉਹ ਕਾਪੀਆਂ, ਕਾਨੂੰਨਾਂ ਦੀਆਂ ਕਾਪੀਆਂ ਫੜੀਆਂ ਹੋਈਆਂ ਸਾਡੇ ਵੀਰਾਂ ਨੇ। ਇਹ ਜਿਹੜੀਆਂ ਇਹਨਾਂ ਨੂੰ ਕੱਲ੍ਹ ਸਾੜਨ ਦਾ ਸੱਦਾ ਦੇ ਰਹੇ ਆ। ਸਾਰੇ ਬੱਸ ਅੱਡੇ ਵਿੱਚ ਰੋਸ ਮਾਰਚ ਕੀਤਾ, ਬੱਸਾਂ ਤੇ ਵੀ ਅਸੀਂ ਕਾਪੀਆਂ ਲਾ ਰਹੇ ਹਾਂ। ਇਹਦਾ ਪ੍ਰਚਾਰ ਪ੍ਰੋਪਗੈਂਡਾ ਆਉਣ ਵਾਲੇ ਸਮੇਂ 'ਚ ਕਰ ਰਹੇ ਹੈਗੇ ਆ ਔਰ ਇਹਦੇ ਲਈ ਸਾਰੀ ਜਨਤਾ ਨੂੰ ਆਹਵਾਨ ਕਰ ਰਹੇ ਹਾਂ। ਲੋਕਾਂ ਦਾ ਬੜਾ ਭਰਪੂਰ ਹੁੰਗਾਰਾ ਸਾਨੂੰ ਮਿਲ ਰਿਹਾ ਹੈਗਾ। ਆਉਣ ਵਾਲੇ ਸਮੇਂ ਵਿੱਚ 18 ਨੂੰ ਮੁੱਖ ਮੰਤਰੀ ਸਾਹਿਬ ਜਦੋਂ ਮਜੀਠੇ ਜਾਂਦੇ ਆ, ਉੱਥੇ ਵੀ ਉਹਨਾਂ ਦਾ ਵਿਰੋਧ ਕੀਤਾ ਜਾਊਗਾ। ਔਰ ਇਹਤੋਂ ਗਾਹਾਂ 21, 22 ਨੂੰ ਜਿਹੜੇ ਸਮਾਰਟ ਮੀਟਰ ਆ ਉਤਾਰ ਕੇ ਨੇੜੇ ਦੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਵਾਂਗੇ। ਔਰ 5 ਫਰਵਰੀ ਨੂੰ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਐਮਐਲਏ ਆ ਜਾਂ ਸਾਡੇ ਮੰਤਰੀ ਆ, ਉਹਨਾਂ ਦਾ ਘਿਰਾਓ ਕੀਤਾ ਜਾਊਗਾ। ਇਹ ਅੱਜ ਦੇ ਪ੍ਰੋਗਰਾਮ ਸੀਗੇ। ਧੰਨਵਾਦ। ਬੱਸ ਅੱਡਾ ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਤੁਸੀਂ ਵੇਖ ਰਹੇ ਹੋ, ਬਹੁਤ ਵੱਡੇ ਪੱਧਰ ਤੇ ਕਿਸਾਨ ਅੱਜ ਬੱਸ ਅੱਡੇ ਦੇ ਵਿੱਚ ਪੀਆਰਟੀਸੀ ਦੇ ਕਾਮੇ, ਰੋਡਵੇਜ਼, ਪਨਬੱਸ ਤੇ ਪ੍ਰਾਈਵੇਟ ਜਿਹੜੇ ਬੱਸਾਂ ਦੇ ਡਰਾਈਵਰ ਤੇ ਕੰਡਕਟਰ ਕਰਮਚਾਰੀ ਆ, ਸਾਰੇ ਸਾਡਾ ਸਹਿਯੋਗ ਕਰ ਰਹੇ ਆ। ਜਿਹੜਾ ਕੱਲ੍ਹ ਲੋਹੜੀ ਵਾਲੇ ਦਿਨ ਜਿੰਨੇ ਵੀ ਪੰਜਾਬ ਦੇ ਅੰਦਰ ਸ਼ਹਿਰ ਹੋਣ, ਕਸਬੇ ਹੋਣ, ਪਿੰਡ ਹੋਣ, ਉਹ ਕਾਪੀਆਂ, ਕਾਨੂੰਨਾਂ ਦੀਆਂ ਕਾਪੀਆਂ ਫੜੀਆਂ ਹੋਈਆਂ ਸਾਡੇ ਵੀਰਾਂ ਨੇ। ਇਹ ਜਿਹੜੀਆਂ ਇਹਨਾਂ ਨੂੰ ਕੱਲ੍ਹ ਸਾੜਨ ਦਾ ਸੱਦਾ ਦੇ ਰਹੇ ਆ। ਸਾਰੇ ਬੱਸ ਅੱਡੇ ਵਿੱਚ ਰੋਸ ਮਾਰਚ ਕੀਤਾ, ਬੱਸਾਂ ਤੇ ਵੀ ਅਸੀਂ ਕਾਪੀਆਂ ਲਾ ਰਹੇ ਹਾਂ। ਇਹਦਾ ਪ੍ਰਚਾਰ ਪ੍ਰੋਪਗੈਂਡਾ ਆਉਣ ਵਾਲੇ ਸਮੇਂ 'ਚ ਕਰ ਰਹੇ ਹੈਗੇ ਆ ਔਰ ਇਹਦੇ ਲਈ ਸਾਰੀ ਜਨਤਾ ਨੂੰ ਆਹਵਾਨ ਕਰ ਰਹੇ ਹਾਂ। ਲੋਕਾਂ ਦਾ ਬੜਾ ਭਰਪੂਰ ਹੁੰਗਾਰਾ ਸਾਨੂੰ ਮਿਲ ਰਿਹਾ ਹੈਗਾ। ਆਉਣ ਵਾਲੇ ਸਮੇਂ ਵਿੱਚ 18 ਨੂੰ ਮੁੱਖ ਮੰਤਰੀ ਸਾਹਿਬ ਜਦੋਂ ਮਜੀਠੇ ਜਾਂਦੇ ਆ, ਉੱਥੇ ਵੀ ਉਹਨਾਂ ਦਾ ਵਿਰੋਧ ਕੀਤਾ ਜਾਊਗਾ। ਔਰ ਇਹਤੋਂ ਗਾਹਾਂ 21, 22 ਨੂੰ ਜਿਹੜੇ ਸਮਾਰਟ ਮੀਟਰ ਆ ਉਤਾਰ ਕੇ ਨੇੜੇ ਦੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਵਾਂਗੇ। ਔਰ 5 ਫਰਵਰੀ ਨੂੰ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਐਮਐਲਏ ਆ ਜਾਂ ਸਾਡੇ ਮੰਤਰੀ ਆ, ਉਹਨਾਂ ਦਾ ਘਿਰਾਓ ਕੀਤਾ ਜਾਊਗਾ। ਇਹ ਅੱਜ ਦੇ ਪ੍ਰੋਗਰਾਮ ਸੀਗੇ। ਧੰਨਵਾਦ। ਬੱਸ ਅੱਡਾ ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਤੁਸੀਂ ਵੇਖ ਰਹੇ ਹੋ, ਬਹੁਤ ਵੱਡੇ ਪੱਧਰ ਤੇ ਕਿਸਾਨ ਅੱਜ ਬੱਸ ਅੱਡੇ ਦੇ ਵਿੱਚ ਪੀਆਰਟੀਸੀ ਦੇ ਕਾਮੇ, ਰੋਡਵੇਜ਼, ਪਨਬੱਸ ਤੇ ਪ੍ਰਾਈਵੇਟ ਜਿਹੜੇ ਬੱਸਾਂ ਦੇ ਡਰਾਈਵਰ ਤੇ ਕੰਡਕਟਰ ਕਰਮਚਾਰੀ ਆ, ਸਾਰੇ ਸਾਡਾ ਸਹਿਯੋਗ ਕਰ ਰਹੇ ਆ। ਜਿਹੜਾ ਕੱਲ੍ਹ ਲੋਹੜੀ ਵਾਲੇ ਦਿਨ ਜਿੰਨੇ ਵੀ ਪੰਜਾਬ ਦੇ ਅੰਦਰ ਸ਼ਹਿਰ ਹੋਣ, ਕਸਬੇ ਹੋਣ, ਪਿੰਡ ਹੋਣ, ਉਹ ਕਾਪੀਆਂ, ਕਾਨੂੰਨਾਂ ਦੀਆਂ ਕਾਪੀਆਂ ਫੜੀਆਂ ਹੋਈਆਂ ਸਾਡੇ ਵੀਰਾਂ ਨੇ।
ਇਹ ਜਿਹੜੀਆਂ ਇਹਨਾਂ ਨੂੰ ਕੱਲ ਸਾੜਨ ਦਾ ਸੱਦਾ ਦੇ ਰਹੇ ਆ। ਸਾਰੇ ਬੱਸ ਅੱਡੇ ਵਿੱਚ ਰੋਸ ਮਾਰਚ ਕੀਤਾ, ਬੱਸਾਂ ਤੇ ਵੀ ਅਸੀਂ ਕਾਪੀਆਂ ਲਾ ਰਹੇ ਹਾਂ। ਇਹਦਾ ਪ੍ਰਚਾਰ ਪ੍ਰੋਪਗੈਂਡਾ ਆਉਣ ਵਾਲੇ ਸਮੇਂ 'ਚ ਕਰ ਰਹੇ ਹੈਗੇ ਆ ਔਰ ਇਹਦੇ ਲਈ ਸਾਰੀ ਜਨਤਾ ਨੂੰ ਆਹਵਾਨ ਕਰ ਰਹੇ ਹਾਂ। ਲੋਕਾਂ ਦਾ ਬੜਾ ਭਰਪੂਰ ਹੰਗਾਰਾ ਸਾਨੂੰ ਮਿਲ ਰਿਹਾ ਹੈਗਾ। ਆਉਣ ਵਾਲੇ ਸਮੇਂ ਵਿੱਚ 18 ਨੂੰ ਮੁੱਖ ਮੰਤਰੀ ਸਾਹਿਬ ਜਦੋਂ ਮਜੀਠੇ ਜਾਂਦੇ ਆ, ਉੱਥੇ ਵੀ ਉਹਨਾਂ ਦਾ ਵਿਰੋਧ ਕੀਤਾ ਜਾਊਗਾ। ਔਰ ਇਹਦੋਂ ਗਾਹਾਂ 21, 22 ਨੂੰ ਜਿਹੜੇ ਸਮਾਰਟ ਮੀਟਰ ਆ ਉਤਾਰ ਕੇ ਨੇੜੇ ਦੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਵਾਂਗੇ। ਔਰ 5 ਫਰਵਰੀ ਨੂੰ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਐਮਐਲਏ ਆ ਜਾਂ ਸਾਡੇ ਮੰਤਰੀ ਆ, ਉਹਨਾਂ ਦਾ ਘਿਰਾਓ ਕੀਤਾ ਜਾਊਗਾ। ਇਹ ਅੱਜ ਦੇ ਪ੍ਰੋਗਰਾਮ ਸੀਗੇ। ਧੰਨਵਾਦ।